Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਸਰ ਚੈਨਲ ਡੋਰ ਨੂੰ ਲੈ ਕੇ ਕੀ ਪ੍ਰੋਗਰਾਮ ਅੱਜ ਤੁਹਾਡੇ ਸਕੂਲ ਦੇ ਵਿੱਚ ਰਿਹਾ ਗਵਰਨਮੈਂਟ ਪ੍ਰਾਇਮਰੀ ਸਕੂਲ ਖੰਨਾਠ ਦੇ ਵਿੱਚ ਅਸੀਂ ਬੱਚਿਆਂ ਦੇ ਨਾਲ ਜਿਹੜਾ ਹੈਗਾ ਸਮਾਜ ਮੋਅ ਵੇਅਰ ਕਰਨ ਦੇ ਲਈ ਚਾਇਨਾ ਡੋਰ ਦੇ ਜਿਹੜੇ ਮਾੜੇ ਪ੍ਰਭਾਵ ਨੇ ਉਹਨਾਂ ਦੇ ਦੱਸਣ ਲਈ ਇੱਕ ਜਾਗਰੂ ਪ੍ਰੈਜਾ ਦਾ ਪ੍ਰਬੰਧ ਕੀਤਾ ਜਿਵੇਂ ਸਾਡੀ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਜਿਹੜਾ ਅਵੇਅਰਨੈਸ ਕੈਂਪ ਚੱਲ ਰਹੇ ਨੇ ਜਿਹਦੇ ਕਰਕੇ ਜਿਹੜੀ ਚਾਇਨਾ ਡੋਰ ਦੇ ਸਾਡੇ ਸੁਸਾਇਟੀ ਦੇ ਜਿਹੜੇ ਪ੍ਰਭਾਵ ਗਲਤ ਪੈ ਰਹੇ ਨੇ ਉਹਨਾਂ ਨੂੰ ਰੋਕਣ ਦੇ ਲਈ ਅਸੀਂ ਅੱਜ ਸੁਸਾਇਟੀ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਚਾਇਨਾ ਡੋਰ ਦੇ ਨਾਲ ਜਿੱਥੇ ਬੇਜਵਾਨ ਜਾਨਵਰਾਂ ਦਾ ਸਾਡੇ ਮਨੁੱਖੀ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਇਸ ਕਰਕੇ ਅਸੀਂ ਚਾਇਨਾ ਡੋਰ ਨੂੰ ਜਿਹੜੀ ਬੰਦ ਕਰਨ ਦੀ ਅਪੀਲ ਕਰਦੇ ਹਾਂ ਤੇ ਅਸੀਂ ਬੱਚਿਆਂ ਨੂੰ ਵੀ ਇਸ ਗੱਲ ਲਈ ਅਵੇਅਰ ਕੀਤਾ ਹੋਇਆ ਵੀ ਉਹ ਪਤੰਗ ਚਾਇ ਕੀ ਕਿੰਨੇ ਕ ਬੱਚਿਆਂ ਨੂੰ ਤੁਸੀਂ ਇਸ ਤੋਂ ਇਲਾਵਾ ਹੋਰ ਸਮੇਂ ਸਮੇਂ ਤੇ ਵੀ ਇਸ ਲਈ ਮੋਟਿਵ ਕਰਦੇ ਰਹਿੰਦੇ ਹੋ ਵੀ ਚਾਈਨਾ ਡੋਟ ਕਿੰਨੀ ਕਿ ਜਿਹੜੀ ਖਤਰਨਾਕ ਹੈ ਰਜਾਨਾ ਸਵੇਰ ਦੀ ਸਭਾ ਦੇ ਵਿੱਚੋਂ ਚੈਨਾ ਡੋਰ ਦੇ ਨਾਲ ਹੋਰ ਜਿੰਨੀਆਂ ਵੀ ਸਮਾਜਿਕ ਸਮੱਸਿਆਵਾਂ ਨੇ ਉਹਦੇ ਪ੍ਰਤੀ ਜਿਹੜੀ ਚੇਤਨਾ ਬੱਚਿਆਂ ਦੇ ਵਿੱਚ ਪੈਦਾ ਕੀਤੀ ਜਾਂਦੀ ਆ ਪਿਛਲੇ ਦਿਨਾਂ ਦੇ ਵਿੱਚੋਂ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਣਾ ਬਸੰਤਰ ਉਤਕਰਨ ਬੱਚਿਆਂ ਦੇ ਵਿੱਚ ਪਤੰਗ ਚੜਾਉਣ ਦਾ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਇਸ ਸਮੇਂ ਤੇ ਚੈਨਾ ਡੋਰ ਦੀ ਵਰਤੋਂ ਬੰਦ ਕੀਤੀ ਜਾਂਦੀ ਆ ਪਿਛਲੇ ਦਿਨਾਂ ਤੋਂ ਅਸੀਂ ਬੱਚਿਆਂ ਨੂੰ ਰਜਾਨਾ ਸਵੇਰ ਦੀ ਸਭਾ ਦੇ ਵਿੱਚ ਸੌਂਖ ਪਾਉਨੇ ਆ ਵੀ ਉਹ ਆਪਣੇ ਮਾਪੇ-ਮਾਪ ਨੂੰ ਦੱਸਣ ਆਪਣੀ ਸੋਸਾਇਟੀ ਦੇ ਵਿੱਚ ਦੱਸਣ ਵੀ ਚੈਨਾ ਡੋਰ ਦੇ ਕੀ ਪ੍ਰਭਾਵ ਨੇ ਆਪਾਂ ਨੇ ਬਹੁਤ ਸਾਰਾ ਦੇਖਿਆ ਪਿੱਛੇ ਵੀ ਆਪਣਾ ਖੰਨੇ ਦੇ ਵਿੱਚ ਚੈਨਾ ਡੋਰ ਦੇ ਨਾਲ ਹੋਰ ਵੀ ਬਹੁਤ ਸਾਰੇ ਨੁਕਸਾਨ ਹੋਏ ਨੇ ਜਿੰਨਾ ਕਰਕੇ ਅਸੀਂ ਲਗਾਤਾਰ ਇਹ ਅਵੇਅਰਨੈਸ ਆ ਜਿਹੜੀ ਚਲਾ ਰਹੇ ਹਾਂ ਬੱਚਾ ਹਾਂ ਬੇਟੇ ਕੀ ਨਾਮ ਹੈ ਪੁਨੀਤ ਰੋੜਾ ਪੁਨੀਤ ਅੱਜ ਜਿਹੜੀ ਚਾਇਨਾ ਡੋਰ ਨੂੰ ਲੈ ਕੇ ਤੁਹਾਡੇ ਸਕੂਲ ਨੂੰ ਰੈਲੀ ਕੀਤੀ ਜਿਹੜੀ ਕੀ ਕਹੂਗੇ ਸਰ ਆਪਾਂ ਕਹਾਂਗੇ ਕਿ ਸਾਨੂੰ ਚਾਇਨਾ ਡੋਰ ਕਦੇ ਵਰਤਣੀ ਨਹੀਂ ਚਾਹੀਦੀ ਇਸ ਨਾਲ ਪੰਛੀਆਂ ਤੇ ਮਨੁੱਖਾਂ ਦੇ ਗਲੇ ਕੱਟ ਜਾਂਦੇ ਨੇ ਜੇ ਸਰ ਆਪਾਂ ਚਾਇਨਾ ਡੋਰ ਨਹੀਂ ਵਰਤਾਂਗੇ ਤਾਂ ਸਰ ਇਹ ਨਹੀਂ ਹੋਏਗਾ ਕਿੰਨਾ ਕੁ ਨੁਕਸਾਨ ਹੁੰਦਾ ਹੈ ਕਦੀ ਸੁਣਦੇ ਹੁੰਦੇ ਹੋ ਖਬਰਾਂ 'ਚ ਵੀ ਕਿੰਨਾ ਕੁ ਨੁਕਸਾਨ ਹੁੰਦਾ ਸਰ ਜੀ ਇਹਦੇ ਨਾਲ ਬਹੁਤ ਨੁਕਸਾਨ ਹੁੰਦਾ ਹੈ ਇਹਦੇ ਨਾਲ ਜਾਨਾਂ ਵੀ ਚਲੇ ਜਾਂਦੀਆਂ ਨੇ ਜਿਹੜੇ ਤੁਹਾਡੇ ਅਧਿਆਪਕ ਨੇ ਸਕੂਲ ਦੇ ਕੀਸ ਖਾਂਦੇ ਨੇ ਚਾਈਨਾ ਡੋਰ ਕੀ ਸਰ ਸਾਨੂੰ ਸਾਡੇ ਅਧਿਆਪਕ ਖਾਂਦੇ ਨੇ ਕਿ ਸਾਨੂੰ ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ ਇਸ ਨਾਲ ਮਨੁੱਖਾਂ ਤੇ ਜੀਵਾਂ ਨੂੰ ਬਹੁਤ ਦੁੱਖ ਹੁੰਦਾ ਕੀ ਨਾਮ ਹੈ ਬੇਟੇ ਅੰਸ਼ ਕੁਮਾਰ ਅੰਸ਼ ਅੱਜ ਜਿਹੜੇ ਚਾਈਨਾ ਡੋਰ ਨੂੰ ਲੈ ਕੇ ਤੁਹਾਡੇ ਸਕੂਲਾਂ ਨੂੰ ਜਾਗਰੂਕਤਾ ਰੈਲੀ ਕੱਢੀ ਜੜੀ ਪੀਤ ਹੋਗੇ ਸਾਨੂੰ ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ ਇਹਦੇ ਨਾਲ ਕਈ ਪੰਛੀਆਂ ਤੇ ਮਨੁੱਖਾ ਮਾਰੇ ਜਾ ਸਕਦੇ ਹਨ ਤੇ ਇਹਨਾਂ ਨਾਲ ਬਹੁਤ ਨੁਕਸਾਨ ਹੁੰਦਾ ਹੈ ਅਧਿਆਪਕ ਕੀ ਸਿਖਾਉਂਦੇ ਹੁੰਦੇ ਤੁਹਾਨੂੰ ਚਾਈਨਾ ਡੋਰ ਲੈ ਕੇ ਸਾਨੂੰ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਇਹ ਪਤੰਗ ਚੜ੍ਹਾਉਣੇ ਨਹੀਂ ਚਾਹੀਦੇ ਜੇ ਚੜ੍ਹਾਉਣਾ ਵੀ ਹੈਗਾ ਤਾਂ ਪੰਡਾ ਡੋਰ ਨਾਲ ਚੜ੍ਹਾਉਣਾ ਚਾਹੀਦੀ ਹੈ ਤੇ ਆਪਣੇ ਦੋਸਤਾਂ ਨੂੰ ਵੀ ਇਹਦੇ ਲਈ ਕਹਿ ਰਹੀ ਹਾਂ ਵੀ ਆਪਾਂ ਚਾਈਨਾ ਡੋਰ ਨਾਲ ਪਤੰਗ ਨਹੀਂ ਉਡਾਣੀ ਦੋ ਸਰ ਜੀ ਹਾਂਜੀ ਹਾਂਜੀ ਤੇ ਗੱਟੂਆਂ ਵੀ ਬੈਨ ਹੈਗੇ ਸਾਡੇ ਇੰਡੀਆ 'ਚ ਇਹਨਾਂ ਨੂੰ ਘੱਟ ਵਰਤੋਂ ਕਰਨੀ ਚਾਹੀਦੀ ਹੈ ਚਾਈਨਾ ਡੋਰ ਨਾਲ ਲੱਗਦਾ ਕਿ ਕਿੰਨੇ ਨਾ ਕਿਤੇ ਹਰ ਵਾਰ ਜਿਹੜੇ ਨੁਕਸਾਨ ਹੁੰਦਾ ਹੈ ਐਦਾਂ ਜਿਹੜੇ ਬੱਚੇ ਨੇ ਨਹੀਂ ਉਡਾਉਣੇ ਪਤੰਗ ਸਰ ਜੀ ਹਾਂਜੀ एक मिनट एक आगे रख सकते हो Chạy nhanh lên, bắt chúng nó! Chạy nhanh lên, bắt chúng nó! Nào, chạy nhanh bắt chúng nó! Nào, bắt chúng nó! Nào, bắt chúng nó! bắt